ਮੁੱਖ ਮੰਤਰੀ ਲੋਕਾਂ ਦੇ ਸਰ ਜ਼ਮੀਨਾਂ ਮੱਲ ਕੇ, ਲੋਕਾਂ ਦੇ ਹੋਟਲ ਮੱਲ ਕੇ, ਲੋਕਾਂ ਦੀਆਂ ਜਾਇਦਾਦਾਂ ਤੇ ਕਬਜ਼ਾ ਕਰਕੇ ਭਗਵੰਤ ਮਾਨ ਮੁੱਖ ਮੰਤਰੀ ਨਹੀਂ ਬਣਿਆ, ਨਸ਼ੇ ਵੇਚ ਕੇ ਨਹੀਂ ਬਣਿਆ, ਉਹ ਛੇ ਸੌ ਰੁਪਏ ਕਿਰਤ ਕਰਕੇ ਬਣਿਆ। ਪਹਿਲਾਂ ਤਾਂ ਮੈਂ ਬਾਜਵੇ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਤੂੰ ਕਿਰਤੀਆਂ ਦਾ ਅਪਮਾਨ ਕੀਤਾ, ਕੰਮ ਕਰਨ ਵਾਲਿਆਂ ਦਾ ਅਪਮਾਨ ਕੀਤਾ, ਕਲਾਕਾਰਾਂ ਦਾ ਅਪਮਾਨ ਕੀਤਾ। ਬਹੁਤ ਸਾਰੇ ਕਲਾਕਾਰ ਪੰਜਾਬ 'ਚ ਇਦਾਂ ਦੇ ਆ, ਅੱਜ ਵੀ ਆ, ਜਿਹੜੇ ਵਿਚਾਰੇ ਆਪਣੀ ਰੋਟੀ ਰੋਜੀ ਲਈ ਕੰਮ ਕਰਦੇ ਆ। ਟਾਈਮ ਸੀ ਮਾਨ ਸਾਹਿਬ ਵੀ ਕਰਦੇ ਰਹੇ, ਅਸੀਂ ਸਾਰੇ ਕਰਦੇ ਆ, ਆਪਣੇ ਘਰਾਂ ਦਾ ਕੰਮ ਕਰਦੇ ਆ। ਸੋ ਪਹਿਲਾਂ ਤਾਂ ਉਹਨੇ ਕੱਲ ਇਹ ਗੱਲ ਬਹੁਤ ਗਲਤ ਬੋਲੀ ਔਰ ਪੰਜਾਬ 'ਚ ਕਰੋੜਾਂ ਕਿਰਤੀ ਜਿਹੜੇ ਕੰਮ ਕਰਨ ਵਾਲੇ ਬੰਦੇ ਆ, ਉਹਨਾਂ ਦੀ ਹੱਤ ਕੀਤੀ। ਕੀ ਕੰਮ ਕਰਨ ਵਾਲਾ ਬੰਦਾ ਨਹੀਂ ਬਣ ਸਕਦਾ? ਕੀ ਪੰਜਾਬ ਦਾ ਮੁੱਖ ਮੰਤਰੀ ਇਕੱਲੇ ਲਟੇਰਿਆਂ ਦਾ ਬਣ ਸਕਦਾ? ਇਹਨਾਂ ਅਮੀਰਾਂ ਦੇ ਕਾਕੇ ਬਣ ਸਕਦੇ? ਅਸੀਂ ਨਹੀਂ ਬਣ ਸਕਦੇ? ਪੰਜਾਬ ਦੇ ਆਮ ਬੰਦੇ ਨਹੀਂ ਬਣ ਸਕਦੇ? ਜਿਹੜਾ ਬੰਦਾ ਦਿਹਾੜੀ ਕਰਦਾ, ਕੀ ਉਹ ਵੋਟਾਂ ਦੇ ਵਿੱਚ ਖੜਾ ਨਹੀਂ ਹੋ ਸਕਦਾ? ਉਹ ਐਮਐਲਏ ਐਮਪੀ ਨਹੀਂ ਬਣ ਸਕਦਾ? ਬਾਜਵੇ ਨੂੰ ਮਤਲਬ ਇਹ ਗੱਲ ਕਰਦੇ ਸ਼ਰਮ ਆਉਣੀ ਚਾਹੀਦੀ ਵੀ ਕਿੱਦਾਂ ਦੀਆਂ ਗੱਲਾਂ ਕਰਦੇ ਲੋਕ। ਇਹ ਗੱਲ ਮਤਲਬ ਇਹਦੀ ਨੀਵੇਂ ਲੈਵਲ ਦੀ ਉਹਨੇ ਕੀਤੀ ਹੈ। ਤੁਸੀਂ ਯਾਰ ਅੱਗੇ ਜਾ ਕੇ ਕੀ ਕਹਿੰਦਾ? ਤਿੰਨ ਚਾਰ ਉਹਨਾਂ ਉਹ ਕਹਿ ਚੁੱਕਾ। ਔਰ ਕਈ ਵਾਰ ਅਸੀਂ ਨਹੀਂ ਬੋਲਦੇ, ਕਹਿੰਦੇ ਯਾਰ ਕੀ ਇਹਨਾਂ ਦਾ ਬੋਲਣਾ, ਕਿਉਂਕਿ ਦਿਮਾਗੀ ਪਰੇਸ਼ਾਨ ਨੇ ਐਕਚੁਅਲੀ। ਮੁੱਖ ਮੰਤਰੀ ਦੀ ਗੱਦੀ ਤੱਕ ਪਹੁੰਚ ਨਹੀਂ ਸਕੇ, ਇਹਨਾਂ ਨੂੰ ਭਗਵੰਤ ਮਾਨ ਤਾਂ ਨਹੀਂ ਚੰਗਾ ਲੱਗਦਾ। ਕੱਲ ਵੀ ਬੋਲਿਆ, ਕਹਿੰਦਾ ਜੀ ਜਦੋਂ ਰੋਹਤਕ ਚੋਂ, ਹਰਿਆਣੇ ਚੋਂ ਕਿਤੋਂ ਵੀ ਤੁਸੀਂ ਗਾਵਾਂ ਜਾਂ ਮੱਝਾਂ ਲੈ ਕੇ ਆਉਂਦੇ ਸੀ, ਨਸਲਾਂ ਵੇਖ ਕੇ ਲਿਆਉਂਦੇ ਸੀਗੇ ਤੁਸੀਂ। ਤੁਸੀਂ ਜਿਨ੍ਹਾਂ ਨੂੰ ਵੋਟਾਂ ਪਾਈਆਂ, ਇਹਨਾਂ ਨੂੰ ਨਸਲਾਂ ਨਹੀਂ ਵੇਖੀ। ਕਦੀ ਕਹਿ ਦਿੰਦਾ ਮਟੀਰੀਅਲ ਕਿੱਦਾਂ ਦਾ। ਮੈਂ ਬਾਜਵੇ ਨੂੰ ਚੈਲੰਜ ਕਰਨਾ ਚਾਹੁੰਦਾ ਕਿ ਤੂੰ ਪਹਿਲਾਂ ਆਪਣਾ ਮਟੀਰੀਅਲ ਦੱਸ, ਤੇਰਾ ਕੀ ਹੈ, ਤੇਰੀ ਆਪਣੀ ਨਸਲ ਕਿਹੜੀ ਹੈ, ਪਹਿਲਾਂ ਇਹ ਦੱਸ ਤੂੰ। ਤੂੰ ਇੱਥੇ ਮਾਝੇ ਦਾ ਹੀ ਹੈ, ਸਾਨੂੰ ਪਤਾ ਹੈ। ਤੂੰ ਪਹਿਲਾਂ ਆਪਣੀ ਦੱਸ, ਤੇਰੀ ਨਸਲ ਕੀ ਹੈ। ਇਹ ਜਿਹੜੇ ਬੰਦੇ ਮਾਨ ਸਾਹਿਬ ਦੇ ਨਾਲ ਬਾਨਵੇਂ ਬੰਦੇ ਬਣੇ ਆ, ਇਹ ਬੰਦੇ ਦੇ ਆਮ ਘਰਾਂ ਦੇ ਮੁੰਡੇ ਆ, ਆਮ ਘਰਾਂ ਦੇ ਗੱਲ। ਜਿਹੜਾ ਤੁਸੀਂ ਸਾਨੂੰ ਘੜੀ ਪਿੱਛੋਂ ਦੱਸਦੇ ਹੋ, ਤੁਹਾਡਾ ਮਟੀਰੀਅਲ ਪਤਾ ਨਹੀਂ ਤੁਹਾਨੂੰ ਕੀ ਆ, ਤੁਹਾਨੂੰ ਪਤਾ ਨਹੀਂਗਾ। ਸਾਡੇ ਮੂੰਹੋਂ ਖਵਾਓਗੇ ਮੁੜ ਕੇ ਇਹ ਗੱਲਾਂ? ਜੇ ਨਹੀਂ ਕਹਿਣੋਂ ਹਟੋਗੇ ਫਿਰ ਸਭ ਤੁਸੀਂ ਭੁੱਲੇ ਜੋ ਤੁਸੀਂ ਕੀ ਕੁਝ ਕੀਤਾ, ਤੁਹਾਡੇ ਵੱਡਿਆਂ ਨੇ ਕੀ ਕੀਤਾ। ਜੇ ਤੁਸੀਂ ਅੱਗੇ ਇਦਾਂ ਬੋਲੋਗੇ ਤੇ ਸਰ ਜੋ ਬੋਲੋਗੇ ਉਹ ਵਾਪਸ ਆਊਗਾ ਉਦਾਂ ਦਾ ਹੀ। ਸੋ ਪਹਿਲਾਂ ਤੇ ਜੇ ਉਹ ਬੰਦਾ ਹੈ, ਜੇ ਉਹ ਲੀਡਰ ਹੈ, ਤੇ ਪਹਿਲਾਂ ਤਾਂ ਉਹਨੂੰ ਆਪਣਾ ਸਰ ਆਪਣੀ ਨਸਲ ਦੱਸੇ ਵੀ ਉਹਦੀ ਕਿਹੜੀ ਨਸਲ ਹੈ। ਪਹਿਲਾਂ ਉਹ ਇਹ ਦੱਸੇ ਕਿ ਤੇਰੀ ਕਿਹੜੀ ਨਸਲ ਹੈ, ਤੂੰ ਕਿਹੜੀ ਨਸਲ ਚੋਂ ਆ। ਉਹ ਆਪਣੀ ਨਸਲ ਕਲੀਅਰ ਕਰੇ ਕਿ ਤੇਰੀ ਨਸਲ ਕਿਹੜੀ ਆ। ਯਾਰ ਤੂੰ ਸਾਡੀਆਂ ਨਸਲਾਂ ਕਹਿੰਦਾ, ਤੈਨੂੰ ਹੀ ਦੱਸਦੇ ਆ, ਜਗਦੇਵ ਕਲਾਂ ਪਿੰਡ ਆ, ਤੈਨੂੰ ਦੱਸਦੇ ਕਿਹੜੀ ਨਸਲ ਹੈ ਸਾਡੀ ਆ, ਤੈਨੂੰ ਦੱਸਦੇ ਨਸਲ ਤੇਰੀ ਕਿਹੜੀ। ਤੇਰੀ ਨਸਲ ਜਾਣਦੇ ਸਾਰੇ ਲੋਕ, ਮਾਝੇ ਦੇ ਸਭ ਲੋਕ ਜਾਣਦੇ ਆ, ਕਾਦੀਆਂ ਦੇ ਲੋਕ ਜਾਣਦੇ ਸਾਰੇ। ਤੁਸੀਂ ਲੋਕ ਜਦ ਚਾਰ ਪੈਸੇ ਆ ਗਏ ਤੁਹਾਡੇ ਕੋਲ, ਤੁਸੀਂ ਜੋ ਮਰਜ਼ੀ ਕਹੋਗੇ ਗਰੀਬਾਂ ਦੇ ਮੁੰਡਿਆਂ ਨੂੰ। ਇਹ ਚੀਜ਼ਾਂ ਨਹੀਂ ਬਰਦਾਸ਼ਤ ਕਰਾਂਗੇ। ਤੁਸੀਂ ਲੁੱਟਾਂ ਖੋਹਾਂ ਕੀਤੀਆਂ, ਤੁਸੀਂ ਕਿਹੜਾ ਕੰਮ ਕਰਦੇ ਦੱਸੋ? ਤੁਸੀਂ ਚੰਡੀਗੜ੍ਹ ਦੇ ਵਿੱਚ ਇੱਧਰ ਉੱਧਰ ਤੁਹਾਡੀਆਂ ਕੋਠੀਆਂ ਜ਼ਿਆਦਾ ਤੱਕ ਦੀ ਮਿਹਨਤ ਕੀਤੀ ਜੇ। ਭਗਵੰਤ ਮਾਨ ਨੇ ਤਾਂ ਛੇ ਸੌ ਰੁਪਇਆ ਦਿਹਾੜੀ ਤੇ ਕੰਮ ਕੀਤਾ, ਤੁਸੀਂ ਕਦੀ ਕੀਤਾ? ਤੁਹਾਡਾ ਲੋਕਾਂ ਦੀ ਲੁੱਟ ਖੋਹ ਕਰਕੇ ਤੁਸੀਂ ਕਬਜ਼ੇ ਕਰ ਕਰਕੇ ਦੋ ਨੰਬਰ ਦਾ ਪੈਸਾ ਬਣਾਇਆ। ਉਸ ਬੰਦੇ ਦੇ ਵਿਚਾਰੇ ਤੇ ਹੱਥ ਚੁੱਕਦੇ ਜਿਹੜਾ ਬੰਦਾ ਛੇ ਸੌ ਰੁਪਇਆ ਦਿਹਾੜੀ ਕਰਕੇ ਆਪਣੇ ਪਿਤਾ ਮਾਸਟਰ ਮਹਿੰਦਰ ਸਿੰਘ ਦਾ ਨਾਂ ਰੋਸ਼ਨ ਕਰਦਾ ਰਿਹਾ।
ਸੋ ਮੈਂ ਬਾਜਵੇ ਨੂੰ ਕਹੂੰਗਾ ਕਿ ਸੱਚ ਸੰਭਲ ਕੇ, ਸਭ ਕੁਝ ਜਾਣਦੇ ਆ। ਜੇ ਹੁਣ ਬੋਲਣਗੇ ਇਦੋਂ ਸ਼ੁਰੂ ਹੋ ਜਾਊਗਾ। ਇੱਕ ਇੱਕ ਬੰਦੇ ਦਾ ਦੱਸਾਂਗੇ ਵੀ ਇਹ ਕੀ ਹੈ ਤੇ ਕੀ ਨਹੀਂ ਹੈ। ਸਾਡੇ ਸਾਡੀਆਂ ਨਸਲਾਂ ਦੱਸਦੇ ਆ, ਅਸੀਂ ਇਹਨਾਂ ਦੀਆਂ ਨਸਲਾਂ ਦੱਸਾਂਗੇ। ਤੇ ਜੇ ਬਾਜਵੇ ਦਮ ਹੈ ਤਾਂ ਆਪਣੀ ਨਸਲ ਦੱਸੇ। ਛੇ ਸੌ ਰੁਪਏ ਦਿਹਾੜੀ ਵਾਲਾ ਤੇ ਪਹਿਲੀ ਨਵੰਬਰ ਨੂੰ ਲੁਧਿਆਣੇ ਬੈਠਾ ਸੀ। ਪਿਓ ਜਿੰਨੇ ਮੇਰੇ ਨਾਲ ਬਹਿਸ ਕਰਨੀ ਕਰੋ। ਉਹੀ ਅਸਲ ਕਿਸਾਨ ਦਾ ਪੁੱਤ, ਉਹੀ ਅਸਲੀ ਜੱਟ ਦਾ ਪੁੱਤ। ਇਹ ਜਿਹੜੇ ਨਸਲਾਂ ਵਾਲੇ ਉੱਥੇ ਪਹੁੰਚੇ ਕਿਉਂ ਨਹੀਂ ਉਦੋਂ? ਉਹ ਪਤਾ ਨਹੀਂ ਕਿਹੜੀ ਨਹਿਰ ਤੇ ਖਲੋਤਾ ਸੀ ਜਾ ਕੇ, ਜਾਂਦਾ ਉੱਥੇ ਲੁਧਿਆਣੇ ਨੂੰ ਪਤਾ ਲੱਗਦਾ ਕਿ ਨਸਲ ਕਿਦੋਂ ਬੈਠਾ ਹੀ ਕੁਰਸੀ ਡਾਹ ਕੇ ਇਕੱਲਾ ਹੀ। ਸਾਰੇ ਪੰਜਾਬ ਦੀ ਵਿਰੋਧੀ ਧਿਰ ਨੂੰ ਕਹਿ ਕੇ ਵਿਆਹ ਜਿੰਨੇ ਮੇਰੇ ਨਾਲ ਬਹਿਸ ਕਰਦੇ। ਉਦੋਂ ਕਿੱਥੇ ਗਈਆਂ ਜੀ ਇਹ ਨਸਲਾਂ? ਕਰੈਕਟਰ ਤੁਹਾਡਾ ਕੁਛ ਹੈ, ਕਈ ਤੁਸੀਂ ਕੁਝ ਜਾਂਦੇ ਯਾਰ। ਸਾਨੂੰ ਸਾਨੂੰ ਤੁਸੀਂ ਏਦਾਂ ਕਹਿੰਦੇ, ਇਹ ਚੀਜ਼ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਤੇ ਸਾਡੇ ਮੁੱਖ ਮੰਤਰੀ ਬਾਰੇ ਕਹਿਣ ਤੇ ਸਾਡੇ ਬਾਰੇ ਕਹਿਣ, ਅਸੀਂ ਇਹਨਾਂ ਨੂੰ ਪੁੱਛਦੇ ਕਿ ਤੁਹਾਡੀਆਂ ਨਸਲਾਂ ਕੀ ਹੈ, ਦੱਸੋ ਜੀ। ਕਿਹੜਾ ਮਟੀਰੀਅਲ ਹੈ ਬਾਜਵਾ ਸਾਹਿਬ ਤੁਹਾਡਾ, ਉਹ ਦੱਸੋ ਤੁਸੀਂ ਕਿਹੜਾ ਮਟੀਰੀਅਲ ਹੈ। ਨਹੀਂ ਤਾਂ ਅਸੀਂ ਦੱਸਿਆ ਕਰਾਂਗੇ ਮੁੜ ਕੇ ਵੀ ਤੁਹਾਡਾ ਕੀ ਮਟੀਰੀਅਲ ਹੈ ਤੁਹਾਡਾ। ਅਸੀਂ ਦੱਸਾਂਗੇ ਵੀ ਤੁਸੀਂ ਕਿਹੜੇ ਮਟੀਰੀਅਲ ਦੇ ਬਣੇ ਜੀ। ਤੁਸੀਂ ਮਖੌਲ ਫੜਿਆ ਸਾਨੂੰ, ਸਧਾਰਨ ਘਰਾਂ ਦੇ ਮੁੰਡਿਆਂ ਨੂੰ ਇਦਾਂ ਬੋਲਦੇ ਹੋ।
Subscribe to One India channel and never miss an update.